ਤੁਹਾਡੇ ਹਸਬੰਦ ਕਿਦੋਂ ਗਏ ਸੀ ਤੇ ਹੁਣ ਰਸ਼ੀਆ ਗਵਰਨਮੈਂਟ ਵੱਲੋਂ ਤੁਹਾਨੂੰ ਕੀ-ਕੀ ਸਹੂਲਤ ਦਿੱਤੀ ਗਈ ਹੈ ਕੀ ਕਹਿਣਾ ਚਾਹੋਗੇ ਹਾਂਜੀ ਤੇਜਪਾਲ ਜਨਵਰੀ ਦੇ ਵਿੱਚ ਗਏ ਸੀ 2024 ਦੇ ਵਿੱਚ ਰਸ਼ੀਆ ਗਏ ਸੀ ਉਹਨਾਂ ਨੇ ਰਸ਼ੀਅਨ ਆਰਮੀ ਜੁਆਇਨ ਕੀਤੀ ਸੀ 3 ਮਾਰਚ ਨੂੰ ਸਾਡੀ ਲਾਸਟ ਗੱਲ ਹੋਈ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਕੰਟੈਕਟ ਨਹੀਂ ਕੀਤਾ 9 ਜੂਨ ਨੂੰ ਸਾਨੂੰ ਕਿਸੇ ਦੀ ਕਾਲ ਆਈ ਸੀ ਉਹਨਾਂ ਨੇ ਕਿਹਾ ਸੀ ਕਿ ਤੇਜਪਾਲ ਦਾ ਮਤਲਬ ਅੰਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਆਪਾਂ ਅੰਬੈਸੀ ਦੇ ਨਾਲ ਕੰਟੈਕਟ ਕੀਤਾ ਅੰਬੈਸੀ ਨੇ ਕਲੀਅਰ ਕੀਤਾ ਸੀ ਪਰ ਮੈਂ ਹੁਣ ਗਈ ਸੀ ਸਤੰਬਰ ਦੇ ਵਿੱਚ ਰਸ਼ੀਆ ਗਈ ਉਹਨਾਂ ਨੇ ਉਥੋਂ ਰਸ਼ੀਅਨ ਗਵਰਨਮੈਂਟ ਇਹ ਚੀਜ਼ ਤੋਂ ਮਨਾ ਕਰਦੀ ਪਈ ਹੈ ਕਿ 50-50 ਆ ਹਾਂਜੀ ਵੀ ਜੇਲ੍ਹ ਦੇ ਵਿੱਚ ਵੀ ਹੋ ਸਕਦੇ ਆ ਤੇਜਪਾਲ ਨੂੰ ਫੜਿਆ ਵੀ ਸਭ ਹੋ ਸਕਦਾ ਹੈ ਡੈਥ ਵੀ ਹੋ ਸਕਦੀ ਹੈ ਵੈਰੀਫਿਕੇਸ਼ਨ ਚੱਲਦੀ ਪਈ ਆ ਆਪਾਂ ਦੋਨੇ ਜਗ੍ਹਾ ਤੇ ਮੈਂ ਲੈਟਰਸ ਪਾਈਆਂ ਹੋਈਆਂ ਜਿੱਥੇ ਬੰਦੀ ਬਣਾ ਕੇ ਰੱਖਦੇ ਉੱਥੇ ਵੀ ਤੇ ਜਿੱਥੇ ਡੈੱਡ ਬੋਡੀਜ਼ ਆ ਉੱਥੇ ਵੀ ਉਥੋਂ ਉਹਨਾਂ ਨੇ ਟਾਈਮ ਲਿਆ 1 1/2 ਮੰਥ ਕਿ ਤਰੀ ਉਸ ਤੋਂ ਬਾਅਦ ਆਇਓ ਆਪਾਂ ਤੁਹਾਨੂੰ ਡਿਕਲੇਅਰ ਕਰਾਂਗੇ ਜੋ ਹੋ ਗਿਆ ਜੋ ਜੋ ਤੁਸੀਂ ਮਿਹਨਤ ਕੀਤੀ ਹੈ ਕੀ ਤੁਹਾਨੂੰ ਉਹਦਾ ਸਿਲਾ ਮਿਲਿਆ ਕੋਸ਼ਿਸ਼ਾਂ ਜਿਹੜੀਆਂ ਤੁਸੀਂ ਕੀਤੀਆਂ ਸੀ ਤੁਹਾਡੀ ਕੋਸ਼ਿਸ਼ਾਂ ਕਿੱਥੋਂ ਤੱਕ ਪੁੱਜੀਆਂ ਹਾਂਜੀ ਰਸ਼ੀਨ ਗਵਰਨਮੈਂਟ ਨੇ ਪੂਰੇ ਪੂਰਾ ਕੋਆਪਰੇਟ ਕਰ ਦਿਓ ਉਹਨਾਂ ਦਾ ਤੇ ਮੈਂ ਕਹਾਂ ਕਿ ਮੈਂ ਉਹਨਾਂ ਦੇ ਆਫਿਸ ਗਈ ਹਾਂ ਤੇ ਮੈਂ ਮੇਰਾ ਕੰਮ ਨਾ ਹੋਵੇ ਹੋਇਆ ਹੋਵੇ ਐਦਾਂ ਕਦੀ ਨਹੀਂ ਹੋਇਆ ਸਾਰੇ ਕੰਮ ਉਹਨਾਂ ਨੇ ਕੀਤੇ ਆ ਉਹ ਆਪਣੀ ਇੱਕ ਰਿਸਪੌਂਸਿਬਿਲਟੀ ਹੁੰਦੀ ਹੈ ਨਾ ਕਿ ਜਿੱਦਾਂ ਮੈਂ ਜਾਨੀ ਆਫਿਸ ਦੇ ਵਿੱਚ ਉਹਨਾਂ ਨੂੰ ਪਤਾ ਆਏ ਚੀਜ਼ ਦਾ ਈ ਹਾਂ ਜੀ ਇਹਨਾਂ ਨਾਲ ਗਲਤ ਹੋਇਆ ਵਾ ਇੱਥੇ ਆਪਾਂ ਉਹਨਾਂ ਨੂੰ ਬੁਲਾਇਓ ਪੂਰੀ ਰਿਸਪੌਂਸਿਬਿਲਟੀ ਲੈਂਦੇ ਆ ਬੱਚਿਆਂ ਦੀ ਵੀ ਸਾਰਿਆਂ ਦੀ ਚੱਲਦਾ ਪਿਆ ਵਾ ਪ੍ਰੋਸੈਸ ਦੇ ਵਿੱਚ ਸਭ ਦੇ ਹੁਣ ਜਿਹੜੀ ਪੀਆਰ ਦੀ ਹੋਈ ਹੈ ਤੁਹਾਡੀ ਤੁਹਾਡੇ ਬੱਚਿਆਂ ਦੀ ਪੁਲਿਸ ਮਦਰ ਫਾਦਰ ਦੀ ਪੀਆਰ ਦਾ ਪ੍ਰੋਸੈਸ ਕਿਤੋਂ ਤੱਕ ਤੇ ਪੈਨਸ਼ਨ ਕਿਹਦੀ ਦਿੱਤੀ ਪੈਨਸ਼ਨ ਬੱਚਿਆਂ ਨੂੰ ਉਹਨਾਂ ਨੇ ਆਫਰ ਕੀਤੀ ਆ 20-2000 ਰੁਪਏ ਤੇ ਐਜੂਕੇਸ਼ਨ ਫ੍ਰੀ ਆ ਹੈਰ ਐਜੂਕੇਸ਼ਨ ਫ੍ਰੀ ਆ ਉਸ ਤੋਂ ਬਾਅਦ ਫੁੱਲ ਫੈਮਿਲੀ ਨੂੰ ਪੈਨਸ਼ਨ ਆ ਫੁੱਲ ਫੈਮਿਲੀ ਨੂੰ ਪੈਨਸ਼ਨ ਆਫਟਰ ਪੀਆਰ ਵਾ ਅਮੈ ਇਹਦੇ ਵਿੱਚ ਜਾਵਾਂਗੇ ਫੁੱਲ ਫੈਮਲੀ ਆ ਜੀ ਉੱਥੇ ਵੈਦਰ ਠੀਕ ਨਹੀਂ ਬਰਫ਼ ਬਹੁਤ ਜ਼ਿਆਦੀ ਪੈਂਦੀ ਮੇਰਾ ਵੀ ਹੱਥ ਟੁੱਟ ਗਿਆ ਬਰਫ਼ ਤੋਂ ਡਿੱਗ ਕੇ ਇਹ ਮਈ ਦੇ ਵਿੱਚ ਜਾਵਾਂਗੇ ਤੁਸੀਂ ਹੋਏ ਇੱਕ ਵਾਰੀ ਉੱਥੇ ਹਾਂਜੀ ਹੋਏ ਮੈਂ 2.5 ਮਹੀਨੇ ਰਹਿ ਕੇ ਆਈ ਉੱਥੇ ਹੂੰ ਤੇ ਹੁਣ ਆਪਣੇ ਹਸਬੰਡ ਨਾਲ ਪੰਦੀ ਤੁਹਾਡੇ ਕੁਐਸਚਨ ਵੀ ਜਾਰੀ ਰਊਂਗੀ ਆ ਭਾਵੇਂ ਤੁਸੀਂ ਰਸ਼ੀਆ ਸਿ ਜਾਓਗੇ ਤੇ ਉੱਥੇ ਵੀ ਕੁਐਸਚਨ ਜਾਰੀ ਰਊਂਗੀ ਹਾਂਜੀ ਕੋਸ਼ਿਸ਼ ਜਾਰੀ ਆ ਬਾਕੀ ਕਹਿੰਦੇ ਆ ਕਿ ਜਿਹੜੇ ਮਤਲਬ ਇਹਨਾਂ ਨੇ ਰੱਖੇ ਆ ਯੂਕਰੇਨ ਵਾਲੀ ਸਾਈਡ ਜਿਹੜੇ ਹੈਗੇ ਆ ਬੰਦੀ ਬਣਾਏ ਜਿਹੜੇ ਉਹਨਾਂ ਦੇ ਵਿੱਚ ਇੰਡੀਅਨ ਹੈਗੇ ਆ ਮੁੰਡੇ ਪਰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੋਸ਼ਲ ਮੀਡੀਆ ਤੇ ਜਾਂ ਮੇਰੇ ਕੋਲ ਕਵਾ ਮੈਂ ਕਾਫੀ ਵੈਰੀਫਿਕੇਸ਼ਨ ਕੀਤੀ ਆ ਹੁਣ ਆਪਾਂ ਮਦਦ ਵਾਲ ਵਕੀਲ ਦੇ ਥਰੂ ਮੈਂ ਇੱਕ ਲੈਟਰਸ ਭੇਜੀਆਂ ਵਾ ਯੂਕਰੇਨ ਵਾਲੀ ਸਾਈਡ ਵੇਖੋ ਕੀ ਰਿਸਪੌਂਸ ਹੁੰਦਾ